ਥੋੜ੍ਹੀ ਜਿਹੀ ਝਾਤ ਆਪਾਂ ਇਤਿਹਾਸ ਦੇ ਵੱਲੋਂ ਮਾਰੀਏ, ਕਿਉਂਕਿ ਅੱਜ ਜੋ ਗੁਰੂ ਦੇ ਅੱਗੇ ਅਰਦਾਸ ਕਰਨੀ ਹੈ, ਉਹ ਅਰਦਾਸ ਇਹ ਕਰਨੀ ਹੈ ਵੀ ਮਾਲਕਾ ਸਾਨੂੰ ਕੇਸ਼ ਦਾਨ ਬਖਸ਼ੀਂ। ਕੀ ਕਾਰਨ ਹੈ ਵੀ ਜੋ ਪਰਮਾਤਮਾ ਸਾਨੂੰ ਦੇ ਰਿਹਾ, ਪਹਿਲਾਂ ਹੀ ਦਿੱਤਾ ਹੋਇਆ ਹੈ, ਫਿਰ ਉਹਦਾ ਦਾਨ ਕਿਉਂ ਮੰਗਣਾ ਪਿਆ? ਜੋ ਪਰਮਾਤਮਾ ਨੇ ਹਰ ਬੰਦੇ ਨੂੰ ਪਹਿਲਾਂ ਹੀ ਦੇ ਦਿੱਤੇ, ਕੇਸ ਤਾਂ ਪਹਿਲਾਂ ਹੀ ਦੇ ਦਿੱਤੇ ਸਾਰਿਆਂ ਨੂੰ, ਰੋਮ ਤਾਂ ਪਹਿਲਾਂ ਹੀ ਦਿੱਤੇ ਨੇ, ਫਿਰ ਦਾਨ ਦੇ ਵਿੱਚ ਕਿਉਂ ਮੰਗਣਾ ਪਿਆ? ਕਾਰਨ ਕੀ ਬਣਿਆ? ਇਹ ਥੋੜ੍ਹਾ ਜਿਹਾ ਅੱਗੇ ਜਾ ਕੇ ਸਮਝਾਂਗੇ। ਜਦੋਂ ਜਗਤ ਜਲੰਦੇ ਨੂੰ ਤਾਰਦਿਆਂ ਹੋਇਆਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਜਗ੍ਹਾ ਦੇ ਉੱਤੇ ਬੈਠੇ ਨੇ ਤੇ ਭਾਈ ਮਰਦਾਨਾ ਜੀ ਕੋਲ ਬੈਠੇ ਨੇ। ਤੇ ਭਾਈ ਮਰਦਾਨਾ ਜੀ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਜਗਤ ਜਲੰਦੇ ਨੂੰ ਤਾਰਦਾ ਪਿਆ, ਧੰਨ ਗੁਰੂ ਨਾਨਕ ਜਗਤ ਜਲੰਦੇ ਨੂੰ ਤਾਰਦਾ ਪਿਆ, ਤੇ ਅੱਜ ਮੈਂ ਵੀ ਗੁਰੂ ਦੇ ਕੋਲੋਂ ਕੁਝ ਮੰਗਾਂ। ਉਹਨੇ ਆਪਣੇ ਗਲ ਦੇ ਵਿੱਚ ਪੱਲਾ ਪਾਇਆ, ਪੱਲਾ ਪਾ ਕੇ ਗੁਰੂ ਦੇ ਅੱਗੇ ਖਲੋ ਗਿਆ, ਹੱਥ ਜੋੜ ਕੇ ਕਹਿਣ ਲੱਗਾ, ਬਾਬਾ ਜੀ, ਤੁਸੀਂ ਸਾਰੇ ਜਗਤ ਜਲੰਦੇ ਨੂੰ ਤਾਰਦੇ ਪਏ ਹੋ, ਸਾਰਿਆਂ ਨੂੰ ਉਪਦੇਸ਼ ਦਿੱਤਾ ਹੈ, ਕਿਰਪਾ ਕਰੋ ਇੱਕ ਦਾਤ ਮੇਰੀ ਝੋਲੀ ਦੇ ਵਿੱਚ ਵੀ ਪਾਵੋ, ਜਿਸ ਦਾਤ ਦੇ ਨਾਲ ਮੇਰਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇ। ਤੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਮਰਦਾਨਿਆ, ਦੱਸ ਤੈਨੂੰ ਕੀ ਚਾਹੀਦਾ? ਜੇ ਤੂੰ ਆਖਦਾ ਤੇਰੇ ਸੰਸਾਰ ਤੋਂ ਜਾਣ ਤੋਂ ਬਾਅਦ ਜੇ ਤੂੰ ਆਖੇਂਗਾ ਵੀ ਤੇਰੀ ਕੋਈ ਗੋਰ ਬਣਾ ਦਿੰਦੇ ਆਂ, ਕੋਈ ਕਬਰ ਬਣਾ ਦਿੰਦੇ ਆਂ, ਕੋਈ ਮੱਠ ਬਣਾ ਦਿੰਦੇ ਆਂ, ਮਸੀਤ ਬਣਾ ਦਿੰਦੇ ਆਂ, ਲੋਕੀ ਤੈਨੂੰ ਪੂਜਿਆ ਕਰਨਗੇ, ਤੈਨੂੰ ਯਾਦ ਕਰਨਗੇ। ਤੇ ਮਰਦਾਨਾ ਮੁਸਕਰਾ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਸਾਰੀ ਜ਼ਿੰਦਗੀ ਇਹ ਪੰਜ ਤੱਤਾਂ ਰੂਪੀ ਭੌਤਿਕ ਸਰੀਰ ਦੇ ਵਿੱਚੋਂ, ਮਿੱਟੀ ਦੇ ਮੋਹ ਦੇ ਵਿੱਚੋਂ ਕੱਢਦਾ ਰਿਹਾ, ਤੇ ਜਦੋਂ ਜਾਣ ਦਾ ਸਮਾਂ ਹੋਇਆ ਤੂੰ ਦੁਬਾਰਾ ਤੋਂ ਫਿਰ ਇਹੀ ਗੱਲ ਆਖਦੇ ਹੋ, ਤੁਹਾਨੂੰ ਉਸੇ ਹੀ ਮਿੱਟੀ ਦੇ ਵਿੱਚ ਫਿਰ ਤੁਹਾਨੂੰ ਦਫਨਾ ਜਾਂਦੇ ਆਂ, ਉਹਦੇ ਵਿੱਚ ਹੀ ਤੁਹਾਨੂੰ ਪਾ ਦਿੰਦੇ ਆਂ। ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਨੂੰ ਇਹ ਨਹੀਂ ਚਾਹੀਦਾ। ਤੁਸੀਂ ਜਗਤ ਨੂੰ ਤਾਰਿਆ, ਕਿਰਪਾ ਕਰੋ ਕੁਝ ਦਾਤ ਮੇਰੀ ਝੋਲੀ ਦੇ ਵਿੱਚ ਪਾਉਣਾ ਕਰੋ। ਤੇ ਉੱਥੇ ਮੇਰੇ ਸਤਿਗੁਰਾਂ ਨੇ ਇੱਕ ਗੱਲ ਆਖੀ ਸੀ, ਕਹਿਣ ਲੱਗੇ, ਭਾਈ ਮਰਦਾਨਾ ਜੀ, ਆਹ ਤਿੰਨ ਬਚਨ ਤੁਸੀਂ ਆਪਣੇ ਪੱਲੇ ਦੇ ਨਾਲ ਬੰਨ੍ਹ ਲਓ। ਤਿੰਨ ਬਚਨ ਆਪਣੇ ਪੱਲੇ ਦੇ ਨਾਲ ਬੰਨ੍ਹ ਲਓ। ਉਹ ਤਿੰਨ ਬਚਨ ਕਿਹੜੇ ਸਨ? ਸਭ ਤੋਂ ਪਹਿਲਾ ਬਚਨ ਇਹ ਸੀ ਵੀ ਤੁਸੀਂ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਕੇਸ ਕਿੰਨੀ ਕੁ ਅਹਿਮੀਅਤ ਰੱਖਦੇ ਪਏ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਇਹ ਬਚਨ ਆਖਦੇ ਪਏ ਨੇ, ਕਹਿਣ ਲੱਗੇ, ਪਹਿਲਾ ਬਚਨ ਇਹ ਹੈ ਵੀ ਤੁਸੀਂ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਤੇ ਦੂਜਾ ਬਚਨ ਇਹ ਹੈ ਵੀ ਜਦੋਂ ਸਵਾ ਪਹਿਰ ਰਾਤ ਰਹਿ ਜਾਵੇ, ਦਿਨ ਚੜ੍ਹਨ ਵਾਲਾ ਹੋਵੇ, ਤੁਸੀਂ ਉੱਠਣਾ ਤੇ ਉੱਠ ਕੇ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਜਾਣਾ ਹੈ। ਤੇ ਤੀਸਰਾ ਬਚਨ ਆਖਿਆ ਵੀ ਜੇ ਕੋਈ ਅਤਿਥੀ ਤੁਹਾਡੇ ਘਰ ਦੇ ਵਿੱਚ ਆਵੇ ਤੇ ਖਾਲੀ ਹੱਥੋਂ ਕਦੇ ਵੀ ਵਾਪਸ ਨਹੀਂ ਮੁੜਨਾ ਚਾਹੀਦਾ।
ਤੇ ਸੱਚ ਜਾਣਿਓ, ਭਾਈ ਮਰਦਾਨਾ ਜੀ ਨੇ ਸਤਿਗੁਰਾਂ ਦੇ ਬਚਨਾਂ ਨੂੰ ਸੱਤ ਕਰਕੇ ਜਾਣਿਆ ਸੀ ਤੇ ਜ਼ਿੰਦਗੀ ਦੇ ਵਿੱਚ ਕਦੇ ਵੀ ਰੋਮਾਂ ਦੀ ਬੇਅਦਬੀ ਨਹੀਂ ਸੀ ਕੀਤੀ। ਤੇ ਸਵੇਰ ਹੁੰਦਿਆਂ ਹੀ ਜਦੋਂ ਸਵਾ ਪਹਿਰ ਰਾਤ ਰਹਿ ਜਾਣੀ, ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਜਾਣਾ, ਭਗਤ ਬੰਦਗੀ ਦੇ ਵਿੱਚ ਜੁੜ ਜਾਣਾ। ਇੱਥੇ।